ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਹਾਂਜੀ, ਅਸੀਂ ਪਹੁੰਚੇ ਸੀ ਯਾਤਰਾ ਤੇ, ਤੇ ਜਿਹੜੇ ਭਗਵੰਤ ਮਾਨ ਨੇ ਬੱਸਾਂ ਯਾਤਰਾ ਵਾਸਤੇ, ਤੀਰਥ ਯਾਤਰਾ ਵਾਸਤੇ ਸ਼ੁਰੂ ਕੀਤੀਆਂ, ਤੇ ਅਸੀਂ ਉਸ ਬੱਸ ਤੇ ਆਏ ਸੀ। ਤੇ ਆਏ ਅਸੀਂ ਕੜਮਾ ਪਿੰਡ ਤੋਂ, ਜ਼ਿਲ੍ਹਾ ਫਿਰੋਜ਼ਪੁਰ, ਹਲਕਾ ਗੁਰੂ ਹਰਸਹਾਏ।
ਹਲਕਾ ਗੁਰੂ ਸਾਹਿਬ,
ਤੇ ਅੱਜ ਤੁਹਾਨੂੰ ਫਿਰ ਸੰਗਤਾਂ ਨਾਲ ਅਸੀਂ ਮਿਲਾਉਂਦੇ ਹਾਂ। ਹਾਂਜੀ ਵਾਹਿਗੁਰੂ ਜੀ, ਕਿਵੇਂ ਲੱਗਿਆ ਤੁਹਾਨੂੰ ਯਾਤਰਾ ਕਰਕੇ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ।
ਬਹੁਤ ਅੱਛਾ, ਬਹੁਤ ਅੱਛਾ ਸਿਸਟਮੈਟਿਕ ਕੰਮ ਹੈ ਜੀ ਸਾਰਾ ਹੀ। ਜਿੰਨੇ ਵੀ ਢਾਬੇ ਸੀ ਜਾਂ ਉੱਥੇ ਸਫਾਈ ਦਾ ਪ੍ਰਬੰਧ ਸੀ, ਹਰ ਤਰ੍ਹਾਂ ਦੀ ਫੈਸਿਲਿਟੀ ਸੀਗੀ। ਈਵਨ ਕਿ ਰਾਤ ਰਹਿਣ ਦੇ ਜਿਹੜੇ ਫ੍ਰੀ ਰੂਮ ਮਿਲੇ ਨੇ ਹੋਟਲ ਦੇ ਵਿੱਚ, ਹੋਟਲ ਬਹੁਤ ਅੱਛਾ ਹੈ। ਹੋਟਲ ਵਾਲੇ ਜਿਹੜੇ ਮੁਲਾਜ਼ਮ ਨੇ ਜਾਂ ਮਾਲਕ ਏ, ਉਹ ਕੋਆਪਰੇਟ ਬਹੁਤ ਕਰ ਰਹੇ ਨੇ, ਹਰ ਤਰ੍ਹਾਂ ਨਾਲ ਕੋਆਪਰੇਟ ਕਰ ਰਹੇ ਨੇ।
ਤੇ ਅੱਗੇ ਪਹਿਲੇ ਵੀ ਸਰਕਾਰਾਂ ਕਰਦੀਆਂ ਸੀ?
ਨਹੀਂ ਜੀ ਨਹੀਂ, ਅਸੀਂ ਨਹੀਂ ਸੁਣਦੇ ਹੁੰਦੇ ਸੀ ਜ਼ਰੂਰ ਵੀ ਕੋਈ ਹਜ਼ੂਰ ਸਾਹਿਬ ਲੈ ਕੇ ਜਾਂਦੇ ਜਾਂ ਕਿਤੇ ਲੈ ਕੇ ਜਾਂਦੇ, ਪਰ ਜੋ ਇਹ ਆ, ਇਹ ਤਾਂ ਘਰੋਂ ਚੁੱਕ ਕੇ ਲਿਆਉਣ ਵਾਲੀ ਗੱਲ ਆ। ਫੁੱਲਾਂ ਤਰ੍ਹਾਂ ਲੈ ਕੇ ਆਏ, ਫੁੱਲਾਂ ਤਰ੍ਹਾਂ ਹੀ ਰੱਖਿਆ ਇੱਥੇ। ਤੇ ਕੱਲ ਦੁਰਗਿਆਣਾ ਮੰਦਿਰ ਦੇ ਦਰਸ਼ਨ ਕਰਾਏ, ਅੱਜ ਹਰਿਮੰਦਰ ਸਾਹਿਬ ਲੈ ਕੇ ਜਾ ਰਹੇ ਨੇ, ਫਿਰ ਵਾਹਗਾ ਬਾਰਡਰ ਵੀ ਦਿਖਾਉਣਗੇ, ਥੋੜਾ ਜਿਹਾ ਆਊਟਿੰਗ ਵੀ ਹੋ ਜੂਗੀ। ਜਿਹੜੇ ਬੱਚੇ ਕਦੇ ਨਿਕਲੇ ਨਹੀਂ ਜਾਂ ਬੀਬੀਆਂ ਕਦੇ ਨਿਕਲੀਆਂ ਨਹੀਂ, ਉਹ ਬੀਬੀਆਂ ਨੂੰ ਮੌਕਾ ਮਿਲਿਆ।
ਤੇ ਬਹੁਤ ਵਧੀਆ ਲੱਗਿਆ ਫਿਰ, ਉਪਰਾਲਾ ਬਹੁਤ ਵਧੀਆ।
ਬਹੁਤ ਉਪਰਾਲਾ ਵਧੀਆ ਭਗਵੰਤ ਮਾਨ ਜੀ ਦਾ, ਤਾਂ ਕੋਈ ਸ਼ੁਕਰਗੁਜ਼ਾਰ ਨਹੀਂ ਕਰ ਸਕਦੇ। ਇਹਨਾਂ ਦੀ ਫੋਟੋ ਘਰ ਘਰ ਲੱਗਣੀ ਚਾਹੀਦੀ ਹੈ।
ਹਾਂਜੀ, ਤੇ ਅਗਲੀ ਵਾਰ ਫਿਰ ਕਿਹਨਾਂ ਨੂੰ ਆਪਾਂ ਨੂੰ ਜਿਤਾਉਣਾ ਚਾਹੀਦਾ?
ਜਿਤਾਉਣਾ ਚਾਹੀਦਾ ਜੀ, ਵੇਖੋ ਡਿਜ਼ਰਵ ਕਰਦੇ ਨੇ। ਹਰ ਗੱਲ 'ਚ ਹਰ ਗੱਲ ਦਾ ਜਵਾਬ ਹੈ ਇਹਨਾਂ ਕੋਲ।
ਹਾਂਜੀ
ਕੀਤਾ ਵੀ ਬਹੁਤ ਕੁਛ ਆ। ਜੇ ਜਿਹੜੀਆਂ ਸਕੀਮਾਂ ਨੇ, ਜਿਵੇਂ ਤੁਸੀਂ ਲਾ ਲਓ ਆਹ ਦਸ ਲੱਖ ਵਾਲੀ ਸਕੀਮ ਆਈ ਆ, ਐਵੇਂ ਹੀ ਇਹਨਾਂ ਨੇ ਸਟੇਡੀਅਮ ਬਣਾ ਰਹੇ ਆ ਪਿੰਡਾਂ 'ਚ, ਲਗਭਗ ਫਿਰੋਜ਼ਪੁਰ ਜ਼ਿਲ੍ਹੇ 'ਚ ਇੱਕ ਸੌ ਵੀਹ ਸਟੇਡੀਅਮ ਬਣਨੇ ਆ।
ਹਾਂਜੀ ਹਾਂਜੀ ਹਾਂਜੀ
ਉਹ ਮਾਡਰਨਾਈਜੇਸ਼ਨ ਹੋ ਰਹੀ ਹੈ ਸਟੇਡੀਅਮ ਦੀ, ਪਾਰਕਾਂ ਦੀ।
ਹਾਂਜੀ
ਉਹ ਜੇ ਦੇਖੋ ਇੱਕ ਸੌ ਵੀਹ ਜੇ ਢੰਗ ਨਾਲ ਦੋ ਮਹੀਨਿਆਂ 'ਚ ਬਣ ਜਾਂਦੇ ਨੇ, ਉਹਦਾ ਇੰਪੈਕਟ ਹੀ ਬਹੁਤ ਜ਼ਿਆਦਾ ਹੋਣਾ ਇਹਨਾਂ ਦੇ।
ਹਾਂਜੀ। ਹਾਂਜੀ, ਤੇ ਫਿਰ ਆਪਾਂ ਨੂੰ ਇਹੋ ਜਿਹਾ ਸੀਐਮ ਤਾਂ ਮਿਲਣਾ ਹੀ ਚਾਹੀਦਾ ਫਿਰ, ਜਿਹੜਾ ਜਿਹੜਾ ਪੰਜਾਬ ਦਾ ਸੁਧਾਰ ਕਰੇ ਤੇ ਪੰਜਾਬ ਦੀ ਸੁਰੱਖਿਆ ਰੱਖੇ।
ਮਿਲਣਾ ਚਾਹੀਦਾ ਜੀ ਇਹ ਸਾਨੂੰ। ਇਹ ਇਹ ਦੋ ਟਰਨਾਂ ਰਹਿ ਜਾਣਗੇ ਨਾ ਜੀ, ਉਹਦੇ ਨਾਲ ਹੀ ਹੁਣ ਹੁਣ ਇੰਪੈਕਟ ਪਊਗਾ ਇਹਨਾਂ ਦਾ। ਹੌਲੀ ਹੌਲੀ ਪੈ ਰਿਹਾ ਇੰਪੈਕਟ, ਕਿਉਂਕਿ ਸਾਰੇ ਕੰਮ ਵਿਗੜੇ ਬਹੁਤ ਹੋਏ ਸੀ, ਸੰਨ ਸੰਤਾਲੀ ਤੋਂ ਲੈ ਕੇ ਕੰਮ ਥੱਲੇ ਥੱਲੇ ਗਏ ਆ।
ਹਾਂਜੀ
ਤੇ ਹੁਣ ਜਿਹੜਾ ਸਿਸਟਮ ਆ, ਹੁਣ ਹੁਣ ਚੇਂਜ ਹੋਣਾ ਸ਼ੁਰੂ ਹੋਇਆ।
ਹਾਂਜੀ।
ਭਗਵੰਤ ਮਾਨ ਆਣ ਕੇ ਸ਼ੁਰੂ ਕਰਾਇਆ ਇਮਾਨਦਾਰੀ, ਦਫ਼ਤਰਾਂ 'ਚ ਰਿਸ਼ਵਤਖੋਰੀ ਤੇ ਹੋਰ ਇੱਧਰ ਬਦਲੀਆਂ ਬਦਲੀਆਂ ਦੇ ਪੈਸੇ, ਨੌਕਰੀ ਲੱਗਣ ਦੇ ਪੈਸੇ, ਉਹ ਸਾਰੇ ਇਹਨਾਂ ਨੇ ਕੰਟਰੋਲ ਕੀਤਾ ਹੈ। ਲੋਕਾਂ ਦੇ ਵਾਸਤੇ ਇੱਕ ਤਰ੍ਹਾਂ ਦੀ ਨਿਆਮਤ ਹੈ।
ਬਹੁਤ ਵਧੀਆ ਲੱਗਿਆ। ਤੇ ਲੰਗਰ ਪਾਣੀ ਵੀ ਬਹੁਤ ਸਫਾਈ ਵਾਲਾ ਸੀ, ਲੰਗਰ ਪਾਣੀ ਵੀ।
ਮੈਂ ਨਾ ਜੀ ਇਹਨਾਂ ਦਾ ਜਿਹੜਾ ਹੋਟਲ ਵੀ ਕੀਤੇ ਨੇ ਬੁੱਕ, ਉਹ ਵੀ ਐਵੇਂ ਫਾਰਮੈਲਿਟੀ ਨਹੀਂ ਕੀਤੀ ਵੀ ਜਾਓ ਸਰਾਂ 'ਚ ਰਹਿ ਜਾਓ। ਹੋਟਲ ਵੀ ਫਾਈਵ ਸਟਾਰ ਵਰਗੇ ਹੋਟਲ ਨੇ। ਜਿੱਥੇ ਅਸੀਂ ਠਹਿਰੇ ਆ, ਉੱਥੇ ਜਿਹੜੇ ਕਮਰੇ ਨੇ, ਜਦੋਂ ਆਏ ਆ, ਉਹਨਾਂ ਦੇ ਮਾਲਕ ਜਿਹੜੇ ਬੈਠੇ ਆ ਜਾਂ ਉਹਨਾਂ ਦੇ ਮੁਲਾਜ਼ਮ ਬੈਠੇ, ਉਹਨਾਂ ਨੇ ਇੰਨਾ ਕੋਆਪਰੇਟ ਕੀਤਾ ਹੈ, ਇੰਨੇ ਵਧੀਆ ਢੰਗ ਨਾਲ ਸਾਨੂੰ ਰੂਮ ਦਿੱਤੇ ਨੇ, ਹਰ ਇੱਕ ਤਸੱਲੀ ਕਰਾਈ ਆ। ਗੀਜ਼ਰ, ਟੀਵੀ ਜਾਂ ਸਾਬਣ ਜਾਂ ਕੋਈ ਪੇਸਟ, ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ, ਤੁਸੀਂ ਆਪਣਾ ਕੱਪੜੇ ਪਾ ਕੇ ਬੈਠ ਜਾਓ ਬੱਸ 'ਚ, ਸਾਰਾ ਪ੍ਰਬੰਧ ਸਰਕਾਰ ਦਾ ਹੈ।
ਤੁਸੀਂ ਕੀ ਕੰਮ ਕਰਦੇ ਜੀ?
ਮੈਂ ਐਕਸੀਅਨ ਪੰਚਾਇਤੀ ਰਾਜ ਰਿਟਾਇਰ ਹੋਇਆ ਜੀ।
ਹਾਂਜੀ।
ਪਹਿਲਾਂ ਮੈਂ as S D O, as XEN ਜ਼ਿਲ੍ਹੇ ਲੈਵਲ ਤੇ ਕੰਮ ਕੀਤਾ ਹੈ ਕਾਫੀ ਚਿਰ।
ਹਾਂਜੀ।
ਤੇ ਬ- ਕੰਮ ਕਰਾਏ ਵੀ ਬਹੁਤ ਨੇ, ਪਰ ਜੋ ਹੁਣ ਸਿਸਟਮ ਆ ਉਹ ਜ਼ਿਆਦਾ ਵਧੀਆ ਹੈ, ਜ਼ਿਆਦਾ ਸਿਸਟਮੈਟਿਕ ਢੰਗ ਨਾਲ ਕੰਮ ਹੋ ਰਹੇ ਨੇ।
ਹਾਂਜੀ।
ਹਾਂਜੀ ਹਾਂਜੀ।
ਚਲੋ।
ਅਸੀਂ ਦੇ ਨਹੀਂ ਦੇ ਸਕਦੇ ਜੀ ਭਗਵੰਤ ਮਾਨ ਦੀ, ਬਸ ਗੱਲ ਇੱਥੇ ਮੁੱਕਦੀ ਆਣ ਕੇ ਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਾਂ ਕਰਕੇ ਤੇ ਬਹੁਤ ਚੰਗਾ ਲੱਗਿਆ ਤੇ ਬਹੁਤ ਸਿੱਖਿਆ ਵੀ ਮਿਲਦੀ ਹੈ ਕਿ ਆਪਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇਈਏ ਤੇ ਹਾਂਜੀ।
ਹਾਂ ਜੀ। ਹਾਂ ਬਿਲਕੁਲ ਬਿਲਕੁਲ, ਹੁਣ ਸਾਨੂੰ ਫਰਜ਼ ਬਣਦਾ ਹੈ ਵੀ ਅਸੀਂ ਬੱਚਿਆਂ ਨੂੰ ਵੀ ਥੋੜਾ ਥੋੜਾ ਗਾਈਡ ਕਰਕੇ ਉੱਪਰ ਉਠਾਈਏ ਤਾਂ ਜੋ ਕੋਈ ਰੁਜ਼ਗਾਰ ਆਪਣੇ ਆਪ ਬਣ ਭੇਜ ਬਣਾ ਸਕਣ।
ਹਾਂਜੀ।
ਜੇ ਸਰਕਾਰ ਇੰਨੀਆਂ ਨੌਕਰੀਆਂ ਨਹੀਂ ਦੇ ਸਕਦੀ ਤਾਂ ਬੰਦਿਆਂ ਨੂੰ ਮੋਟੀਵੇਟ ਕਰੀਏ, ਭਈ ਆਪਣਾ ਕੰਮ ਕਰੋ ਸ਼ੁਰੂ, ਆਪਣੇ ਬਿਜ਼ਨਸ ਸ਼ੁਰੂ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਬਾਹਰ ਜਾ ਕੇ ਹਰ ਤਰ੍ਹਾਂ ਦਾ ਕੰਮ ਕਰ ਸਕਦੇ ਜੀ, ਇੱਥੇ ਕਿਉਂ ਨਹੀਂ ਕਰ ਸਕਦੇ?
ਇੱਥੇ ਕਿਉਂ ਨਹੀਂ ਕਰ ਸਕਦੇ?
ਇੱਥੇ ਵੀ ਕਰੋ ਤੇ ਆਪਣਾ ਖਾਓ, ਮਾਂ ਪਿਓ ਚ ਰਹੋ, ਆਪਣੇ ਦੇਸ਼ ਚ ਰਹੋ।
ਹਾਂਜੀ।
ਤੁਹਾਨੂੰ ਇੱਕ ਦੂਜੇ ਦੀ ਹਮਦਰਦੀ ਆ ਹਰ ਇੱਕ ਦੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।